ਦੁੱਧ ਕਿੰਨਾ ਰੈਡੀ ਦਾ ਹੁਣ?
ਦੁੱਧ ਬਾਈ ਇਹਦੇ ਥੱਲੇ ਹੈਗਾ ਹੁਣ 16-17 ਕਿਲੋ।
16 ਕਿਲੋ।
ਹਾਂਜੀ, ਜਾਣੀ ਆਪਾਂ 15 ਕਹਾਂਗੇ, ਦੁੱਧ ਵੱਧ ਆ, ਅਗਲੇ ਦੇ ਘਰੇ ਵੱਧ ਜਾ ਕੇ ਨਿਕਲੇ।
ਅੱਛਾ, ਦੂਜਾ ਸੂਆ, 8-9 ਦਿਨਾਂ ਦੀ ਸੂਈ ਆ ਤੇ 16 ਕਿਲੋ ਦੁੱਧ ਇਹਦੇ ਥੱਲੇ ਰੈਡੀ ਦਾ। ਤੇ ਬਾਕੀ ਨਾ ਤੁਹਾਨੂੰ ਇਹਦਾ ਲੇਵਾ ਵੀ ਦੱਸੂਗਾ ਯਾਰ ਵੀ ਇਹ ਥੱਲੇ ਦੁੱਧ ਰੈਡੀ ਦਾ। ਦੂਜਾ ਸੂਆ, ਦੁੱਧ ਕਿੰਨਾ ਰੈਡੀ ਆ?
ਦੁੱਧ ਇਹਦੇ ਥੱਲੇ ਬਾਈ 15-16 ਕਿਲੋ ਹੈਗਾ।
15 ਕਿਲੋ ਰੈਡੀ ਦਾ ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ।
ਹੈਗਾ ਜੀ, ਹੈਗਾ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਬਾਈ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਬਾਕੀ ਜੇ ਗੱਲ ਕਰ ਲੈਣਾ ਸੱਜਣੋ, ਇਸ ਘਰ ਦੇ ਵਿੱਚੋਂ ਅਣਗਿਣਤ ਵੀਡੀਓ ਆਪਣੇ ਚੈਨਲ ਤੇ ਆ ਚੁੱਕੇ ਨੇ ਤੇ ਅੱਜ ਦੀ ਵੀਡੀਓ ਨਾ ਜਿਹੜੀ ਉਹਦੇ ਚ ਸੱਜਣੋ ਐਨ ਸਿਰਾ ਲੱਗਣ ਵਾਲਾ। ਸਿਰਾ ਕਿਵੇਂ ਲੱਗਣ ਵਾਲਾ? ਕਿਉਂਕਿ ਨਗ ਅੱਜ ਹੈਗੇ ਨੇ ਸੱਜਣ ਕੋਲੇ 11, ਜਿਨ੍ਹਾਂ ਚੋਂ ਇੱਕ ਹੈਗੀ ਆ ਨਿੱਕੀ ਜਰਸੀ ਵੱਛੀ ਆ, ਮੇਰਾ ਖਿਆਲ ਆ 7-8 ਮਹੀਨਿਆਂ ਦੀ ਹੋਊਗੀ, ਮੁਫਤ ਵਾਲਾ ਭਾਈ ਸਮਝ ਲਓ ਉਹਨੂੰ ਕਿਸੇ ਪਾਲਣ ਵਾਲੇ ਸੱਜਣ ਵਾਸਤੇ। ਤੇ ਇਹਨਾਂ ਚੋਂ ਸੱਜਣੋ ਜੇ ਮੈਂ ਗੱਲ ਕਰ ਲਾਂ, 6 ਤਾਂ ਹੈਗੀਆਂ ਨੇ ਜਰਸੀਆਂ, 2 ਕ੍ਰੋਸ ਨੇ ਤੇ 2 ਹੈਗੀਆਂ ਨੇ ਸੱਜਣੋ HF। ਕਿਉਂਕਿ ਜਰਸੀਆਂ ਵੀ ਨਾ ਜਿਹੜੀਆਂ ਅੱਜ ਪਹੁੰਚੀਆਂ ਨੇ, ਐਨ ਪਹੁੰਚੀਆਂ ਨੇ ਬਾਈ ਅੱਵਲ ਦਰਜੇ ਦੀਆਂ, ਚੰਗੀ ਕੁਆਲਿਟੀ ਦਾ ਪਸ਼ੂ ਤਾਂ ਅੱਜ ਬਾਈ ਕੋਲੇ ਪਹੁੰਚਿਆ। ਤੇ ਅਕਸਰ ਵੀ ਜਾਨਵਰ ਚੰਗੇ ਹੁੰਦੇ ਨੇ, ਪਰ ਅੱਜ ਨਾ 10-11 ਨਗ ਨੇ ਤਕਰੀਬਨ ਤਕਰੀਬਨ ਯਾਰ ਕੋਈ ਸੱਜਣ ਐ ਨਹੀਂ ਆਖੂਗਾ ਜਿਹਨੇ ਫਟਾਫਟ ਫੋਨ ਮਿਲਾ ਲਿਆ ਵੀ ਇਹ ਗੁਰੂ ਯਾਰ ਮੈਂ ਰਹਿ ਗਿਆ, ਮੈਨੂੰ ਜਾਨਵਰ ਮਿਲਿਆ ਨਹੀਂ। ਅੱਜ ਯਾਰ ਸਾਰਿਆਂ ਦੀ ਭੁੱਖ ਭਜਾਉਣ ਵਾਲੀ ਗੱਲ ਆ, ਜਾਨਵਰ ਪਹੁੰਚੇ ਹੋਏ ਨੇ ਬਾਈ ਕੋਲੇ ਚੰਗੇ ਤੇ ਡਿਟੇਲ ਬਾਈ ਤੋਂ ਲੈਣੇ ਆ ਤੇ ਕੱਲਾ ਕੱਲਾ ਦਿਖਾਵਾਂਗੇ ਤੋਰ ਕੇ ਸੱਜਣੋ, ਤੇ ਕੱਲੇ ਕੱਲੇ ਦਾ ਰੇਟ ਆ ਜਿਹੜਾ ਉਹ ਵੀ ਵੀਡੀਓ 'ਚ ਹੀ ਕਰਾਵਾਂਗੇ। ਲੈ ਆ ਜਾ ਸੱਜਣਾ, ਨਾਮ ਦੱਸ ਦੇ।
ਬਾਈ ਸਤਿ ਸ੍ਰੀ ਅਕਾਲ ਜੀ। ਬਾਈ ਨਾਂ ਲਾਡੀ ਗਰੇਵਾਲ ਜੀ, ਪਿੰਡ ਤੁੰਗਾਹੇੜੀ, ਰਾਏਕੋਟ ਤੋਂ 10 ਕਿਲੋਮੀਟਰ ਤੇ ਰਹਿ ਜਾਂਦੇ।
ਹਾਂਜੀ, ਕੰਮ ਵਪਾਰ ਦਾ ਚੱਲਦਾ ਕਿਵੇਂ ਕੰਮ ਫਿਰ ਐਂ ਦੱਸ ਦੇ ਹੁਣ ਹੈ, ਪੂਰਾ ਸਿਰਾ ਕੰਮ।
ਕੰਮ ਵਪਾਰ ਦਾ, ਹਾਂਜੀ। ਮਹਾ ਜੀ ਪੂਰਾ ਐਨ ਬਾਬੇ ਦੀ ਕਿਰਪਾ ਜੀ, ਮੈਂ ਪੂਰਾ ਸਿਰਾ ਜੀ ਐਨ।
ਹੁਣ ਮੇਰਾ ਖਿਆਲ ਆ ਲਾਡੀ ਸੌਂਦਾ ਵੀ ਘੱਟ ਆ ਹਨਾ।
ਹਾਂਜੀ,
ਹੁਣ ਸੱਜਣਾ ਲਾਡੀ ਨੂੰ ਨੀਂਦ ਵੀ ਘੱਟ ਆ, ਕਿਉਂਕਿ ਮਾਲ ਦੇਣਾ ਹੁੰਦਾ ਅੱਗੇ ਬਾਹਲਾ, ਖਿੱਚੇ ਤੇ ਬਾਈ ਪੂਰੀ ਰਹਿੰਦੀ ਆ। ਜਦੋਂ ਇਹ ਫੋਨ ਚੱਕਣੋਂ ਹਟ ਜਾਂਦਾ ਉਦੋਂ ਫੋਨ ਲੱਗ ਜਾਂਦੇ ਨੇ ਮੇਰੇ ਕੋਲੇ ਆਉਣਾ, ਫੋਨ ਚੱਕ ਲਿਆ ਕਰ, ਕਿਉਂਕਿ ਪੈਣ ਮੈਨੂੰ ਵੀ ਨਹੀਂ ਦਿੰਦੇ ਅੱਧੀ ਰਾਤ ਤੱਕ ਜੇ ਮੈਂ ਗੱਲ ਕਰ ਲਾਂ
ਸਹੀ ਗੱਲ ਆ ਬਾਈ, 12 ਵਜੇ ਤੱਕ ਫੋਨ ਚੱਲੀ ਜਾਂਦੇ ਆ ਜੀ।
ਨਾ। ਇਹ ਤਾਂ ਸੁਣਨਾ ਪੈਂਦਾ ਫਿਰ, ਕਿਉਂਕਿ ਜਦੋਂ ਇੰਨੇ ਸੱਜਣ ਆਪਣੇ ਤੇ ਮਾਣ ਕਰਦੇ ਨੇ ਯਾਰ, ਆਪਣਾ ਵੀ ਫਰਜ਼ ਆ ਵੀ ਉਹਨਾਂ ਦਾ ਮਾਣ ਆਪਾਂ ਬਰਕਰਾਰ ਰੱਖੀਏ ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ ਬਾਈ।
ਕੋਈ ਆਪਾਂ ਮਤਲਬ ਗਲਤ ਜਾਨਵਰ ਨਾ ਕਿਸੇ ਨੂੰ ਦਈਏ, ਨਾ ਆਪਾਂ ਕੋਈ ਸੱਜਣੋਂ ਕਰੀਏ ਕੰਮ ਇਹੋ ਜਿਹਾ ਕੰਮ ਨਾ ਕਰੀਏ ਵੀ ਯਾਰ ਆਪਾਂ ਨੂੰ ਕੱਲ ਨੂੰ ਮੂੰਹ ਲੁਕਾਉਣਾ ਪੈ ਜੇ ਉਹ ਗੱਲ ਨਾ ਹਨਾ।
ਹਾਂਜੀ ਹਾਂਜੀ ਹਾਂਜੀ,
ਲੈ ਉਧਰਲੇ ਬੰਨੇ ਕਰ ਲਈਏ ਸਟਾਰਟ।
ਹਾਂ ਬਾਈ, ਉੱਧਰੋਂ ਕਰ।
ਲੈ ਤਰਸਾ ਇਹਦੇ ਲੇਵੇ ਲੂਵੇ ਤੇ ਕੈਮਰਾ ਮਾਰ ਦੇ ਬਈ, ਇਹ ਤਾਂ ਐ ਖੜੀ ਆ ਅੜੀ ਜਿਵੇਂ ਫੁੱਟਬਾਲ ਹੁੰਦੀ ਆ। ਉਹ ਚੋਈ ਤਾਂ ਹੈਗੀ ਤੀ ਸਵੇਰੇ
ਮੈਂ ਕਿਹਾ ਬਾਈ ਐ ਪੂਰੀ ਐਨ ਸਵੇਰੇ ਆਈ ਆ, ਨਾਲੇ ਐਨ ਚੂੜੀ ਹੋਈ ਆ ਪੂਰੀ।
ਪੂਰੀ। ਅੱਛਾ ਅੱਛਾ, ਸਵੇਰ ਦੀ ਸੱਜਣੋ ਇਹ ਚੋਈ ਹੋਈ ਆ, ਪਰ ਲੇਵੇ ਦੀ ਇਹ ਗੱਲ ਕਰ ਲਾ ਨਾ, ਗਾਂ ਨੂੰ ਵੀ ਪੂਰਾ ਤੇ ਇਹਦਾ ਲੇਵਾ ਸੱਜਣੋ ਪਛਾਣ ਨੂੰ ਵੀ ਪੂਰਾ। ਲੈ ਖੋਲ ਕੇ ਨਾ ਇੱਕ ਵਾਰੀ ਇਹਨੂੰ ਤੋੜ ਦੋ। ਸੂਆ ਕਿਹੜਾ ਇਹਦਾ?
ਇਹ ਬਾਈ ਦੂਜੇ ਸੂਏ ਆ।
ਅੱਛਾ, ਦੂਜੇ ਸੂਏ ਆ, ਪਿਓਰ ਜਰਸੀ ਆ ਤੇ ਹੈਗੀ ਵੀ ਜੇ ਗੱਲ ਕਰ ਲਾਂ ਯਾਰ ਸੱਜਣੋ ਕੱਦ ਵਾਲੀ ਜਰਸੀ ਆ, ਕੋਈ ਆਮ ਜਰਸੀ ਨਹੀਂ ਆਪਾਂ ਜਿਵੇਂ ਕਹਿ ਨੇ ਨਾ।
ਹਾਂਜੀ, ਪਿਓਰ ਜਰਸੀ ਆ, ਕੱਦ ਵਾਲੀ ਆ, ਸਾਂਭਣ ਵਾਲੀ ਆ ਥੋੜੀ ਜੀ।
ਮਾਦਰੀ ਜੀ ਜਰਸੀ ਆ, ਹੈਗੀ ਕੱਦ ਕਾਠ ਵਾਲੀ ਆ, ਲੰਬਾਈ ਲੰਬੂਈ ਇਹਦੀ ਚੰਗੀ ਆ ਤੇ ਲੇਵੇ ਲੂਵੇ ਵਾਲੀ ਤਾਂ ਉਹੀ ਗੱਲ ਆ ਬਾਈ, ਕੰਡੀ ਕੱਢਦੀ ਜਾਂਦੀ ਆ। ਤੇ ਥਣ ਥੁਣ ਵੀ ਯਾਰ ਇਹਨੂੰ ਮੈਸਾਂ ਵਾਲਾ ਲੱਗਿਆ ਤੇ ਲੱਗਿਆ ਵੀ ਪੂਰੀ ਦੂਰੀ ਤੇ ਹੋਇਆ। ਦੁੱਧ ਦੇ ਥੱਲੇ ਕਿੰਨੇ ਦਿਨਾਂ ਦੀ ਸੂਈ ਆ ਹੁਣ?
ਸੂਈ ਨੂੰ ਬਾਈ ਇਹਨੂੰ ਹੋ ਗਏ 7-8 ਦਿਨ।
ਅੱਛਾ, 7-8 ਦਿਨਾਂ ਦੀ ਸੂਈ ਆ।
ਹਾਂਜੀ।
ਦੁੱਧ ਕਿੰਨਾ ਰੈਡੀ ਦਾ ਹੁਣ?
ਦੁੱਧ ਬਾਈ ਇਹਦੇ ਥੱਲੇ ਹੈਗਾ ਹੁਣ 16-17 ਕਿਲੋ।
16 ਕਿਲੋ।
ਹਾਂਜੀ, ਜਾਣੀ ਆਪਾਂ 15 ਕਹਾਂਗੇ, ਦੁੱਧ ਵੱਧ ਆ, ਅਗਲੇ ਦੇ ਘਰੇ ਵੱਧ ਜਾ ਕੇ ਨਿਕਲੇ ਜੀ।
ਅੱਛਾ, ਡੰਗ ਦੋ ਡੰਗ ਚਾਰ ਡੰਗ ਆਪਾਂ ਚਬਾ ਦਾਂਗੇ।
ਮਾ ਚਬਾ ਦਾਂਗੇ ਜੀ, ਚਬਾ ਦਾਂਗੇ।
ਲੈ ਸੱਜਣੋ, ਡੰਗ ਦੋ ਡੰਗ ਚਾਰ ਡੰਗ ਬਾਈ ਕਹਿੰਦਾ ਆਪਣੇ ਕੋਲੋਂ ਚੋ ਕੇ ਲੈ ਜੇ, ਕੋਈ ਸਮੱਸਿਆ ਨਹੀਂ। ਦੂਜਾ ਸੂਆ, 8-9 ਦਿਨਾਂ ਦੀ ਸੂਈ ਆ ਤੇ 16 ਕਿਲੋ ਦੁੱਧ ਇਹਦੇ ਥੱਲੇ ਰੈਡੀ ਦਾ। ਤੇ ਬਾਕੀ ਨਾ ਤੁਹਾਨੂੰ ਇਹਦਾ ਲੇਵਾ ਵੀ ਦੱਸੂਗਾ ਯਾਰ ਵੀ ਇਹ ਥੱਲੇ ਦੁੱਧ ਰੈਡੀ ਦਾ, ਕਿਉਂਕਿ ਮੈਂ ਹਰੇਕ ਵੀਡੀਓ 'ਚ ਕਹਿਣਾ ਵੀ ਹੁੰਨਾ ਵੀ ਘੱਟੋ ਘੱਟ ਦੋ ਡੰਗ ਜਾਨਵਰ ਯਾਰ ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਹਰੇਕ ਸੱਜਣ ਦੇ ਘਰੋਂ ਚੋ ਕੇ ਲੈ ਕੇ ਜਾਓ। ਤੇ ਬਾਕੀ ਥਣ ਥੁਣ ਵੀ ਟੌਪ ਦਾ ਲੱਗਿਆ। ਲੈ ਹੁਣ ਇਹਦਾ ਰੇਟ ਵੀ ਦੱਸ ਦੇ ਲਾਡੀ ਸਿੰਘ।
ਬਾਈ ਇਹ ਤਾਂ ਅੱਜ ਸਵੇਰੇ ਆਈਆਂ, ਜਾਣੀ ਹੱਲੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਵੀ ਗਾਈਆਂ ਆਈਆਂ ਨੇ।
ਅੱਛਾ
ਕੋਈ ਚੰਗਾ ਮਾਲ ਖਰੀਦ ਕੇ ਲੈ ਜਾਂਦੇ ਆ, ਫਿਰ ਆਪਣੇ ਵੀਡੀਓ ਦੇ ਵਿੱਚ ਪੈਂਦੀਆਂ ਨਹੀਂ, ਤਾਂ ਕਰਕੇ ਅੱਜ ਰੋਕੀਆਂ ਹੋਈਆਂ।
ਅੱਛਾ ਅੱਛਾ,
ਲੈ ਸੀਲ ਠੰਡੀ ਪੂਰੀ ਆ ਜੀ।
ਓਏ ਨਸਲ ਹੁੰਦੀ ਤਾਂ ਅਕਸਰ ਸੀਲ ਆ। ਬੱਚਾ ਕੀ ਆ ਨਾਲ ਇਹਦੇ?
ਹਾਂਜੀ, ਬੱਚਾ ਹੀ ਆ ਜੀ, ਬੱਚਾ ਬੱਚਾ ਜੀ।
ਅੱਛਾ, ਨਾਲ ਇਹਦੇ ਬੱਚਾ। ਰੇਟ ਇਹਦਾ ਕੀ ਹੈ?
ਰੇਟ ਬਾਈ ਇਹਦਾ ਹੈਗਾ 55,000,
ਕਿੰਨੇ ਦੀ ਛੱਡ ਦਾਂਗੇ ਲਾਸਟ ਜਮੀ ਫਿਕਸ
ਇਹ ਫਿਕਸ ਜਮਾ 53 ਦੀ ਛੱਡਾਂਗੇ ਜੀ, 53,000 ਦੀ।
ਹੈ? 50 ਦੀ ਨਹੀਂ ਛੱਡਦੇ?
ਨਹੀਂ ਬਾਈ, 50 53 ਦੀ ਫਿਕਸ ਛੱਡਾਂਗੇ ਜੀ ਬਸ।
ਅੱਛਾ, ਲੈ 53,000 ਚੋਂ ਵੀ ਸੱਜਣੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਬਾਈ ਕਰ ਦੂਗਾ।
ਹਾਂਜੀ ਹਾਂ,
ਤੇ ਯਾਰ ਜੇ ਮੈਂ ਗੱਲ ਕਰ ਲਾਂ, ਬੱਚੀ ਹੈਗੀ ਵੀ ਪੂਰੇ ਅੱਬਲ ਦਰਜੇ ਦੀ ਹੈ।
ਮੰਗਣ ਨੂੰ ਤਾਂ ਬਾਈ ਚਾਹੇ 65 ਮੰਗ ਲਈ, ਆਪਾਂ ਕੰਮ ਨਹੀਂ ਕਰਦੇ ਹੈਗੇ ਵੀ ਆਪਣੇ ਤਾਈਓ ਡੰਗਰ ਦੂਰ ਤੱਕ ਜਾਂਦੇ ਨੇ।
ਠੀਕ ਹੈ ਗੱਲ, ਨਹੀਂ ਠੀਕ ਹੈ ਗੱਲ। ਬਾਕੀ ਜੇ ਗੱਲ ਕਰ ਲਈਏ, ਡੰਗਰ ਤਕਰੀਬਨ ਤਕਰੀਬਨ ਆਪਾਂ ਨੇ ਭੇਜਤੇ ਹੋਣੇ ਪੰਜਾਬ ਦੇ ਹਰੇਕ ਏਰੀਏ 'ਚ।
ਹਾਂਜੀ ਹਾਂਜੀ, ਭੇਜ ਤੇ ਜੀ, ਭੇਜ ਤੇ।
ਲੈ ਤਰਸ ਹੁਣ ਇੱਥੇ ਮਾਰਦੇ ਕੈਮਰਾ ਵਾ 2 ਨੰਬਰ ਵਾਲੀ ਤੇ ਇਹ ਆ ਗਈ ਥੋੜੇ ਜੇ ਵਾਈਟ ਸ਼ੇਡ ਜੇ ਚ ਆ ਗਈ ਥੋੜੀ ਜੀ, ਹੈਨਾ।
ਹਾਂਜੀ ਹਾਂਜੀ,
ਲੈ ਇਹਨੂੰ ਵੀ ਤੋੜ ਦੋ ਜੀ ਖੋਲ ਕੇ। ਲੈ ਲੇਵਾ ਲੂਆ ਸੱਜਣੋ ਇਹਦਾ ਵੀ ਪੂਰਾ ਟੌਪ ਦਾ, ਪੂਰੇ ਚੌੜੇ ਲੇਵੇ ਦੀ ਆ। ਤੇ ਇਹ ਵੀ ਆ ਗਈ ਜਰਸੀਆਂ 'ਚ, ਕਿਉਂਕਿ ਜਿਹੜੇ ਇਲਾਕੇ 'ਚ ਬਾਈ ਲੈ ਕੇ ਆਉਂਦਾ ਉਧਰ ਥੋੜੀ ਜਿਹੀ ਸਾਂਭ ਘੱਟ ਹੁੰਦੀ ਆ, ਥੋੜੀਆਂ ਫਿੱਕੀਆਂ ਤੁਹਾਨੂੰ ਤਾਂ ਲੱਗਣਗੀਆਂ, ਪਰ ਜਦੋਂ ਯਾਰ ਕਿਸੇ ਕੋਲੇ ਆਹ ਸੂਆ ਰੱਖ ਕੇ ਅਗਲੇ ਸੂਏ ਸੂਣਗੀਆਂ ਨਾ, ਉਦੋਂ ਇਹਨਾਂ ਦੀ ਤਕੜੀ ਗੱਲਬਾਤ ਹੋਊਗੀ। ਇਹਨੂੰ ਲਾਡੀ ਸੂਈ ਨੂੰ ਕਿੰਨੇ ਦਿਨ ਹੋ ਗਏ?
ਬਾਈ ਇਹਨੂੰ ਵੀ 7-8 ਦਿਨ ਹੀ ਸੂਈ ਨੂੰ ਹੋ ਗਏ, ਇਹਦਾ ਵੀ ਦੂਜਾ ਹੀ ਆ ਜੀ।
ਇਹਦਾ ਸੂਆ ਕਿਹੜਾ? ਅੱਛਾ, ਇਹਦਾ ਵੀ ਦੂਜਾ ਸੂਆ।
ਹਾਂਜੀ,
ਤੇ ਬਾਕੀ ਲੇਵੇ ਲੂਵੇ ਵਾਲੇ ਤਾਂ ਨਾ ਉਹੀ ਗੱਲ ਆ ਯਾਰ, ਕੰਡੇ ਕੱਢਦੀ ਜਾਂਦੀ ਆ। ਜੇ ਮੈਂ ਗੱਲ ਕਰ ਲਾਂ ਪੂਰੇ ਡਬਲ ਲੇਵੇ ਚ ਆ, ਚੌੜੇ ਲੇਵੇ ਚ ਆ, ਤੇ ਹੈਗੀ ਵੀ ਜੇ ਮੇਨ ਗੱਲ ਕਰ ਲਾਂ ਮੈਂ ਜਰਸੀ ਦੇ ਵਿੱਚ ਪੈਂਦੀ ਆ। ਦੂਜਾ ਸੂਆ, ਦੁੱਧ ਕਿੰਨਾ ਰੈਡੀ ਆ?
ਦੁੱਧ ਇਹਦੇ ਥੱਲੇ ਬਾਈ 15-16 ਕਿਲੋ ਹੈਗਾ।
15 ਕਿਲੋ ਰੈਡੀ ਦਾ।
ਹੈਗਾ ਜੀ ਹੈਗਾ, ਘੱਟੋ ਘੱਟ ਹੀ ਦੱਸਦੇ ਆ ਜੀ ਆਪਾਂ।
ਅੱਛਾ ਅੱਛਾ, ਮਾੜਾ ਮੋਟਾ ਵਧੀ ਜਾਵੇ ਯਾਰ, ਘਟੇ ਨਾ ਜਦੋਂ ਕੋਈ ਵੀ ਬੰਦਾ ਆਪਣੇ ਕੋਲੇ ਚੋਣ ਆਵੇ।
ਵਧੂਗਾ ਜੀ, ਵਧੂਗਾ, ਵਧੂਗਾ ਜੀ।
ਇਹਦਾ ਰੇਟ?
ਬਾਈ ਇਹਦਾ ਰੇਟ ਵੀ 55,000 ਆ ਜੀ।
ਅੱਛਾ, ਇਹਦਾ ਰੇਟ ਵੀ 55 ਨਾ।
ਹਾਂਜੀ,
ਇਹ ਯਾਰ ਉਹਦੇ ਨਾਲ ਥੋੜੀ ਜੀ ਫਿੱਕੀ ਲੱਗਦੀ ਆ
ਫਿੱਕੀ ਤਾਂ ਹੈਗੀ ਬਾਈ, ਲੇਵੇ ਦੀ ਬਣਤਰ ਬਹੁਤ ਵਧੀਆ ਜੀ।
ਨਾ। ਬਣਤਰ ਬੁਣਤਰ ਦਾ ਚੰਗੀ ਆ, ਉਹ ਛੱਡ ਕੇ ਨਹੀਂ ਦੇਵਾਂਗੇ ਜਮੀ ਲਾਸਟ ਹੀ।
ਬਾਈ ਇਹ ਵੀ 53 ਦੀ ਛੱਡਾਂਗੇ।
ਇਹ ਵੀ 53 ਦੀ।
ਹਾਂਜੀ,
ਲੈ ਹੁਣ ਸੱਜਣ ਆਪਾਂ ਨੂੰ ਐ ਕਮੈਂਟ ਨਾ ਕਰੀ ਜਾਣ ਵੀ ਹੁਣ ਸੂਈ ਤਾਹਾਂ ਜਾਈ ਜਾਂਦੀ ਐ।
ਨਹੀਂ ਬਾਈ ਨਹੀਂ,
ਹੈ
ਥੱਲੇ ਹੀ ਆਉਣੀਆਂ, ਥੱਲੇ ਵਾਲੀਆਂ ਹੀ ਨੇ ਆਹ ਥੱਲੇ ਵਾਲੀਆਂ ਹੀ ਨੇ।
ਅੱਛਾ, ਓਏ ਡਰਿਓ ਨਾ ਸੱਜਣੋ। ਲੈ ਤਰਸਾ ਬੱਚਿਆਂ ਤੇ ਵੀ ਇੱਕ ਵਾਰੀ ਮਾਰਦੇ ਕੈਮਰਾ, ਸਾਰੇ ਤਾਜ਼ੇ ਨੇ ਤਕਰੀਬਨ ਤਕਰੀਬਨ, ਕਿਉਂਕਿ ਕਈ ਯਾਰ ਸੱਜਣ ਕਮੈਂਟ ਕਰਦੇ ਰਹਿੰਦੇ ਨੇ ਬੱਚੇ ਸਾਨੂੰ ਦਿਖਾਉਂਦੇ ਨਹੀਂ। ਆਹ ਬੱਚਿਆਂ ਤੇ ਮਾਰਦੇ ਕੈਮਰਾ। ਤੇ ਹੁਣ ਆ ਜਾ 3 ਨੰਬਰ ਵਾਲੀ ਤੇ। ਹੁਣ ਸੂਈ ਆ ਜਿਹੜੀ ਰੇਟ ਵਾਲੀ ਥੋੜੀ ਜਿਹੀ ਥੱਲੇ ਆਉਂਦੀ ਜਾਊਗੀ। ਇਹਦਾ ਕਿਹੜਾ ਸੂਆ ਲਾਡੀ, ਲੈ ਇਹਨੂੰ ਵੀ ਤੋੜ ਦੇ ਜੀ।
ਇਹ ਵੀ ਬਾਈ ਦੂਜੇ ਸੂਏ ਆ।
ਅੱਛਾ, ਇਹ ਵੀ ਦੂਜੇ ਸੂਏ ਆ।
ਹਾਂ
ਕਲੈਕਸ਼ਨ ਆਪਣੀ ਜੇ ਗੱਲ ਕਰ ਲਈਏ ਜਿਆਦੇ ਪਹਿਲੇ ਦੂਜੇ ਦੀ ਰਹਿੰਦੀ ਹੈ।
ਪਹਿਲੇ ਦੂਜੇ, ਪਹਿਲੇ ਤਾਂ ਘੱਟ ਹੀ ਲਿਆਉਣਾ ਬਈ, ਥੋੜਾ ਦੁੱਧ ਘੱਟ ਕਰਦੀਆਂ ਪਹਿਲੇ ਵਾਲੀਆਂ।
ਅੱਛਾ
ਕੋਈ ਚੰਗੀ ਬਰੀਡ ਦੀ ਹੋਵੇ ਉਹ ਤਾਂ ਲੈ ਆਉਣੇ ਆ, ਉਹ ਦੂਜੇ ਵਾਲੀਆਂ ਦੁੱਧ ਜਾਣੀ ਵਧੀਆ ਦਿੰਦੀਆਂ ਨੇ ਜੀ।
ਠੀਕ ਆ ਜੀ। ਅੱਛਾ, ਇਹ ਦੂਜੇ ਸੂਏ, ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਇਹਦਾ ਬੱਚਾ ਜੀ, ਇਹਨੂੰ ਵੀ ਹੋ ਗਏ 10-12 ਦਿਨ ਸੂਈ ਨੂੰ ਜੀ, 10-12 ਦਿਨ।
ਅੱਛਾ ਅੱਛਾ, 10-12 ਦਿਨਾਂ ਦੀ ਸੂਈ ਆ।
ਹਾਂ
ਇਹਦੇ ਥੱਲੇ ਹੁਣ ਦੁੱਧ ਰੈਡੀ ਕਿੰਨਾ?
ਬਈ ਇਹਦੇ ਥੱਲੇ ਹੈਗਾ 11 ਕਿਲੋ।
11 ਕਿਲੋ ਨੈਟ ਰੈਡੀ ਦਾ।
ਹਾਂਜੀ, ਨੈਟ ਰੈਡੀ ਦਾ
ਅੱਛਾ, 11 ਕਿਲੋ ਨੈਟ ਰੈਡੀ ਦਾ। ਤੇ ਇਹ ਆ ਗਈ ਸੱਜਣੋ ਪਿਓਰ ਜਰਸੀ ਚ ਆ ਗਈ ਇਹ ਵੀ। ਤੇ ਯਾਰ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ। ਤੇ ਬਾਕੀ ਮੇਨ ਗੱਲ ਕਰ ਲਾਂ ਮੈਂ ਲੇਵੇ ਲੂਵੇ ਦੀ, ਇਹ ਵੀ ਸਾਫ ਆ ਥੱਲੇ ਨੇ ਕਰ ਲਈਏ ਗੱਲ। ਤੇ ਇਹਦਾ ਵੀ ਰੇਟ ਰੂਟ ਪੁੱਛਦੇ ਆ ਬਾਈ ਨੂੰ ਚੱਲ ਕੇ। ਇਹਦੇ ਨਾਲ ਬੱਚਾ ਕੀ ਆ?
ਬੱਚਾ ਹੀ ਆ ਜੀ,
ਇਹਦੇ ਮਗਰ ਵੀ ਬੱਚਾ ਲੈ, ਜਿਹੜੀ ਮਗਰ ਬੱਚੀ ਹੋਈ ਉਹ ਆਪੇ ਦੱਸਦੀ ਹੁਣ।
ਬਾ ਕੋਈ ਗੱਲ ਨਹੀਂ ਬਾਈ।
ਇਹਦਾ ਰੇਟ ਕੀ ਕਰਦੇ ਆ ਆਪਾਂ?
ਇਹਦਾ ਜਿਹੜਾ ਪਰਲਾ ਥਣ ਆ ਨਾ, ਉਹਦੇ ਥਣ ਦੇ ਵਿੱਚ ਮੇਰੂ ਆ,
ਹਾਂਜੀ,
ਹੋਇਆ ਹੈਗਾ
ਉੱਥੋਂ ਜਾਣੀ ਮੇਰੂ ਆ ਆ ਪਰਲੇ ਚ ਗਾਂ ਜਿਹੜਾ ਮੂਹਰਲੇ ਥਣ ਦਾ ਪਰਲਾ, ਪਰਲਾ ਥੋੜਾ ਮੇਰੂ ਆ।
ਅਗਲੇ ਜਾਂ ਕਿ ਪਿਛਲੇ ਚ? ਅੱਛਾ, ਮੂਰਲੇ ਥਣ ਚ ਆ, ਕਬੈਣੀ ਵਾਲੇ ਚ।
ਹਾਂਜੀ ਹਾਂਜੀ ਹਾਂਜੀ, ਮਤਲਬ ਜੇ ਕੋਈ ਚੋਂਦਾ ਐ ਤਾਂ ਕੋਈ ਦਿੱਕਤ ਨਹੀਂ ਹੈਗੀ, ਉਹੋ ਜਿਹਾ ਇਹਦਾ ਰੇਟ ਆ।
ਪੈਂ ਠੀਕ ਨਹੀਂ ਪੈਂਦਾ ਤਾਂ ਬਾਲਟੀ ਚ ਹੀ ਹੋਊ।
ਨਾ ਨਾ ਜੀ, ਸਰਲਾ ਸਿੱਟਾ ਨਹੀਂ ਹੈਗਾ ਜੀ,
ਨਹੀਂ ਨਹੀਂ, ਸਾਲਾ ਸਿੱਟਾ ਕੋਈ ਜਾਂ ਆਪਾਂ ਮੁੱਠੀ ਨਾਲ ਚੋਂਦੇ ਆ ਤੇ ਬੰਦ ਹੁੰਦਾ ਹੱਥ ਨਾਲ।
ਹਾਂ, ਅੱਛਾ ਅੱਛਾ,
ਹਾਂ, ਥਾਂ ਚੱਲਦਾ ਦੁੱਧ ਨਹੀਂ।
ਦਿਖਾ ਦਿੰਦੇ ਆ ਜੀ ਆਪਾਂ।
ਉਹਦੇ ਤੇ ਹੱਥ ਟਿਕ ਜਾਂਦਾ।
ਹਾਂ, ਹੱਥ ਹਾਂ ਕਹਿ ਗਈ
ਹਾਂ ਜੀ ਹਾਂ, ਟੈਕ ਜਾਂਦਾ ਜੀ, ਟੈਕ ਜਾਂਦਾ ਬਾਈ।
ਅੱਛਾ ਠੀਕ ਆ ਗੱਲ। ਇਹਦਾ ਰੇਟ ਕੀ ਆ ਫਿਰ?
ਇਹਦਾ ਰੇਟ ਹੈਗਾ ਆਪਾਂ ਕੋਈ ਗੱਲ ਆ 27,000 ਦੀ ਦੇ ਦਾਂਗੇ।
ਲੈਣਾ ਹੀ ਲੈਣਾ ਜੀ।
27 ਬਸ ਛੋੜ ਕਰਾਂਗੇ ਜੀ, ਛੋੜ 5 4 500 ਛੱਡ ਦਾਂਗੇ ਜੀ, 500 ਛੱਡ ਦਾਂਗੇ,
27 ਚ ਮਾਨਤਾਨ ਤਾਂ ਕਰਨਾ ਪਊ। ਕਿੰਨੀ ਕੁ ਕਰ ਦਾਂਗੇ? 1000 ਤਾਂ ਕਰ ਦਾਂਗੇ। ਹੈ, ਇਹ ਮਿਲੂਗੀ 26, 26.5,
26.5 ਦੀ ਦੇ ਦਾਂਗੇ ਜੇ।
11 ਕਿਲੋ ਦੁੱਧ ਰੈਡੀ ਦਾ।
ਹਾਂ ਜੀ ਹਾਂ, ਵਧੂਗੀ ਦੁੱਧ ਤਾਂ,
ਅੱਛਾ, ਤਾਜੀ ਸੂਈ ਹੋਈ ਆ ਹਜੇ।
ਵਧੂਗੀ ਦੁੱਧ, ਇਹਦਾ ਤੁਹਾਨੂੰ ਪਤਾ ਹੀ ਉਧਰ ਸੇਵਾ ਨਹੀਂ ਹੈਗੀ।
ਲੈ ਹੁਣ ਤਾਂ ਸਹੀ ਤੇ ਮਾਰਦੇ ਕੈਮਰਾ। ਆ ਗਈ ਸੱਜਣੋ ਬਲੈਕ ਜਰਸੀ, ਇਹ ਵੀ ਤੋੜ ਦੋ ਜੀ ਖੋਲ ਕੇ ਇੱਕ ਵਾਰੀ।
ਜਿਹਨੇ ਬਾਈ ਦੁੱਧ ਪੀਣਾ ਉਹਨੂੰ ਤਾਂ ਕੋਈ ਮਾੜੀ ਨਹੀਂ ਹੈਗੀ।
ਹਾਂਜੀ ਠੀਕ ਆ ਗੱਲ। ਤੇ ਬਾਕੀ ਜੇ ਮੈਂ ਗੱਲ ਕਰ ਲਾਂ ਨਾ ਸੱਜਣੋ, ਹੁਣ ਦੁੱਧ ਦੇ ਜਿਹੜੇ ਰੇਟ ਨੇ ਯਾਰ ਗਰਮੀਆਂ 'ਚ ਪੂਰੇ ਸਿਖਰ ਹੋ ਜਾਂਦੇ ਨੇ।
9 ਰੁਪਏ ਹੋ ਗਈ ਸਾਰੀ।
ਤੇ ਬਾਕੀ ਮੱਝਾਂ ਮੁੱਝਾਂ ਦਾ ਯਾਰ ਰੇਟ ਵੀ ਤੇਜ਼ ਆ, ਦੁੱਧ ਪੀਣ ਵਾਲੇ ਸੱਜਣਾਂ ਨੂੰ ਕੁਛ ਨਹੀਂ ਕਹਿੰਦੀ।
ਇਹ ਦੂਏ ਸੂਏ ਆ ਜੀ,
ਇਹਦਾ ਦੂਜਾ ਸੂਆ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਦਾ ਵੀ ਦੂਜਾ ਜੀ। ਇਹਨੂੰ ਸੂਈ ਨੂੰ ਹੋ ਗਏ ਜੀ 10 ਦਿਨ ਹੋ ਗਏ ਇਹਨੂੰ ਸੂਈ ਨੂੰ।
ਅੱਛਾ, ਇਹ 10 ਦਿਨਾਂ ਦੀ ਸੂਈ ਹੋਈ ਆ।
ਹਾਂਜੀ ਹਾਂਜੀ, ਇਹਦੀ ਬੱਚੀ ਆ ਜੀ, ਇਹਦੀ ਗੈਰ ਬੱਚੀ ਆ ਮਗਰ, ਵਧੀਆ ਪਾਲਣ ਵਾਲੀ ਗੈਰ ਨਸਲ
ਲੈ ਇਹ ਆ ਗਈ ਸੱਜਣੋ ਬਲੈਕ ਜਰਸੀ ਤੇ। ਅੱਛਾ, ਲੈ ਇਹਦੇ ਮਗਰ ਆ ਗਈ ਗਿਰ ਨਸਲ ਦੀ ਬੱਚੀ। ਤੇ ਬਾਕੀ ਥਣ ਥੁਣਾ ਯਾਰ ਜਿਹੜਾ ਇਹਨੂੰ ਐ ਲੱਗਿਆ ਥਣ ਪੂਰਾ ਮੈਸਾਂ ਵਾਲਾ ਲੱਗਿਆ, ਲੱਗਿਆ ਵੀ ਅੱਬਲ ਦਰਜੇ ਦਾ।
ਆ ਬੱਚੀ ਆ ਜੀ, ਦਿਖਾ ਦਿਓ।
ਤੇ ਮੇਨ ਗੱਲ ਆ ਲੱਗਿਆ ਵੀ ਦੂਰੀ ਦਾ। ਤਰਸਾ ਬੱਚੀ ਤੇ ਮਾਰਦੇ,
ਇਹ ਬਹੁਤ ਮਹਿੰਗੀ ਨਸਲ ਆ ਜੀ, ਸੁਣਨ ਚ ਆਇਆ ਕਹਿੰਦੇ ਬਾਦਲ ਦੁੱਧ ਪੀਂਦਾ ਇਹ ਜਾਤ ਦਾ ਜੀ।
ਪਰ ਬਾਦਲ ਦਾ ਖੂਨ ਵੀ ਪੀ ਗਿਆ ਲੋਕਾਂ ਦਾ।
ਉਹ ਖੂਨ ਤਾਂ ਪੀਣਾ ਹੀ ਪੀਣਾ ਜੀ, ਦੁੱਧ ਵੀ ਵਧੀਆ ਪੀਂਦਾ ਹੈ ਨਾ। ਇਹ ਪਾਲਣ ਵਾਲੀ ਬੱਚੀ ਆ।
ਇੰਨਾ ਇਹ ਠੱਗਾਂ ਦਾ ਨਾਂ ਨਾ ਲਿਆ ਕਰ ਆਪਣੀ ਵੀਡੀਓ 'ਚ।
ਲੈ ਸੱਜਣੋ, ਇਹ ਆ ਗਈ ਬਲੈਕ ਜਰਸੀ। ਤੇ ਮੇਨ ਗੱਲ ਆ ਨਾ ਜਿਹੜੀ ਯਾਰ, ਥਣ ਥੁਣ ਇਹਨੂੰ ਐ ਲੱਗਿਆ ਬਾਈ ਪੂਰਾ ਅੱਬਲ ਦਰਜੇ ਦਾ ਯਾਰ, ਇਹਨੂੰ ਮੈਸਾਂ ਵਾਲਾ ਥਣ ਲੱਗਿਆ ਜੇ ਮੈਂ ਗੱਲ ਕਰ ਲਾ। ਤੇ ਇਹਦਾ ਕੱਦ ਕਾਠ ਵੀ ਠੀਕ ਆ, ਬਾਹਲੇ ਛੋਟੇ ਕੱਦ ਕਾਠ ਚ ਨਹੀਂ ਹੈਗੀ। ਤੇ ਮੇਨ ਗੱਲ ਆ ਜਿਹੜੀ ਯਾਰ, ਥਣ ਥਣੋਟ ਨਹੀਂ ਅਸਲ ਜਿਹੜਾ ਜਾਨਵਰ ਬਾਈ ਥਣ ਥੁਣ ਚੰਗਾ ਲੱਗਿਆ, ਦੁੱਧ ਵੀ ਯਾਰ ਉਹ ਨਹੀਂ ਕੱਢਣਾ ਹਨਾ।
ਹਾਂ ਬਾਈ, ਦੁੱਧ ਇਹਦਾ ਬਈ ਇਹਦੀ ਵੀ ਦੱਸਦੀ ਹੈ ਬਾਈ, ਇਹਦਾ ਜਿਹੜਾ ਪਿਛਲਾ ਥਾਣਾ ਉਹਦਾ ਸਰਲਾ ਥੋੜਾ ਸਰਲਾ, ਹਾਂ ਸਰਲਾ ਥੋੜਾ, ਉਹਦੇ ਕਰ ਥੋੜੀ ਚੀੜੀ ਆ ਧਾਰ।
ਇਹ ਥਲੇ ਅੱਛਾ ਅੱਛਾ, ਇਹਦੇ ਵੀ ਪਿਛਲੇ ਚ ਸਰਲਾ ਥੋੜਾ ਜਿਹਾ। ਅੱਛਾ, ਉਹ ਚੋ ਤਾਂ ਲੈਣੀਆਂ ਬੁੜੀਆਂ ਕਿਤੇ ਨਾ ਹੀ ਦੱਬਿਆ ਜਾਵੇ, ਇੱਟ ਵਰਗਾ ਤਾਂ ਨਹੀਂ।
ਹਾਂਜੀ ਹਾਂਜੀ, ਖਾਸ ਨਹੀਂ ਹੈਗਾ। ਮੈਂ ਕਿਹਾ ਜੀ ਐਨ ਕੋਈ ਨਹੀਂ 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 ਬਾਈ, ਐ ਤਾਂ ਨਹੀਂ ਨਹੀਂ ਬਾਈ ਨਹੀਂ, ਐ ਤਾਂ ਚੁਗਣੇ ਆ।
ਅੱਛਾ, ਸੈੱਟ ਆ ਕੰਮ, ਚੋਣ ਦੇ ਕਾਬਲ ਆ।
ਹਾਂਜੀ ਹਾਂ, ਮੈਂ ਬਾਈ ਦੇਖ ਆਪਣਾ ਕੰਮ ਸਚਾਈ ਵਾਲਾ ਹੋਊਗਾ।
ਇਹਦਾ ਰੇਟ
ਹੁਣ ਸੱਜਣ ਮਿੱਤਰ ਸਾਨੂੰ ਤਾਂ ਕਹਿੰਦੇ ਭੇਜ ਦੋ ਪੈਸੇ ਖਾਤੇ 'ਚ ਪਾ ਦਿੰਨੇ ਆ, ਪਰ ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਸਾਰਾ ਕੁਝ ਜਿਹੜਾ ਕੁਝ ਹੈਗਾ ਦੱਸ ਕੇ ਦੇਣੀ ਹੈਗਾ।
ਠੀਕ ਆ ਗੱਲ। ਹਾਂ ਜੀ, ਠੀਕ ਆ ਗੱਲ।
ਹਾਂਜੀ ਹਾਂ ਬਈ, ਇਹਦੇ ਥੱਲੇ ਹੈਗਾ 12 ਕਿਲੋ।
ਇਹਦਾ ਰੇਟ ਕੀ ਕਰਦੇ ਆਪਾਂ?
ਹੁਣ ਉਹ ਬੱਚੀ ਆ, ਸਿੰਘ ਦਗਾਏ ਹੋਏ ਨੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਬਾਈ 28,000 ਦੀ, ਜਮਾ ਲਾਸਟ ਨੈਟ, ਜਮਾ ਨੈਟ 28 ਦੀ।
ਇਹ 28 ਦੀ ਮਿਲੂਗੀ ਤਾਂ 28 ਚ ਮਾਨਤਾਨ ਹੋ ਜਾਊਗਾ।
ਮਾਨ ਤਾਨ ਬਸ ਤੋਂ ਸੋੜੀ ਹੋਊਗੀ, ਲਾਣੇਦਾਰ ਤਾਂ ਕਹਿੰਦਾ 35 ਕਰਤਾ।
ਅੱਛਾ
ਹਾਂ ਯਾਰ, ਇੱਕੋ ਹੀ ਗੱਲ ਆ ਬਸ,
ਭਾਈ ਸ਼ਰਲਾ ਇੱਕ ਅੱਧਾ ਗਿਫਟ ਤਾਂ ਰੱਖਿਆ ਕਰ।
ਮੈਂ ਛੱਡਣ ਵਾਲੀ ਗੱਲ ਹੀ ਆ ਬਸ, ਏਦੋਂ ਨਹੀਂ ਘੱਟ ਦੇਣੀ ਆ।
ਠੀਕ ਆ ਗੱਲ। ਲੈ ਇਹ ਆ ਗਈ ਸੱਜਣੋ ਸਾਹੀਵਾਲ।
ਹਾਂਜੀ
ਇਹ ਲੇਵਾ ਟੇਡਾ ਜਿਹਾ ਕਿਵੇਂ ਦਿਖਾਉਂਦੀ ਆ
ਬਈ, ਇਹ ਤਿੱਲ ਆ ਆਉਂਦਾ ਹੈਗਾ, ਜਾਨੀ ਧਾਰਾਂ ਆਉਂਦੀਆਂ ਨੇ, ਪਰ ਆਪਾਂ ਤਿੱਲ ਕਹਿ ਕੇ ਦੇਵਾਂਗੇ।
ਪਿਛਲੇ ਥਣ ਦੀ? ਖੋਲ ਕੇ ਤੋੜ ਦਿਓ ਇਹਨੂੰ ਵੀ। ਅੱਛਾ, ਪਿਛਲੇ ਥਣ ਚ ਕਬੈਣੀ ਵਾਲੇ ਤੋਂ ਤਿੱਲਾ, ਮਾੜੀਆਂ ਮੋਟੀਆਂ ਧਾਰਾਂ ਆਉਂਦੀਆਂ ਜੇ ਗੱਲ ਕਰ ਲਈਏ।
ਹਾਂਜੀ ਹਾਂਜੀ, ਬੋਲਾ ਇਹਦੇ ਥੱਲੇ 12-13 ਕਿਲੋ ਐਨ ਨੈਟ ਆ ਹੁਣ।
ਅੱਛਾ, ਬਾਹਰ ਕਿੰਨੇ ਦਿਨ ਦੀ ਸੂਈ ਆ ਇਹ?
ਇਹਨੂੰ ਅੱਜ ਬਾਈ ਤੀਜਾ ਦਿਨ ਆ ਸੂਈ ਨੂੰ। ਆ ਬੱਚਾ, ਹਾਂਜੀ ਬੱਚਾ ਬੱਚੇ ਨਾਲ ਹੀ ਇਹ ਤਿਉ ਬਹੁਤ ਕਰਦੀ ਆ ਬੱਚੇ ਦਾ।
ਅੱਛਾ, ਤੀਜਾ ਕੁ ਦਿਨ ਸੂਈ ਨੂੰ ਆ। ਅੱਛਾ, ਬੱਚੇ ਨਾਲ ਹੀ ਤੁਰਦੀ ਆ। ਅੱਛਾ ਲੈ ਸੱਜਣੋ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ, ਪਰ ਜਿਵੇਂ ਬਾਈ ਨੇ ਦੱਸਿਆ ਨਾ, ਪਿਛਲੇ ਥਣ ਤੋਂ ਤੁਹਾਨੂੰ ਨਜ਼ਰ ਵੀ ਆਊਗਾ, ਇਹ ਤੁਰੂਗੀ ਲੇਵੇ ਚੋਂ। ਇਹ ਪਿਛਲੇ ਇੱਕ ਥਣ ਤੋਂ ਤਿੱਲਾ ਬਾ ਘੁਮਾ ਲਿਓ ਜੀ। ਤੇ ਇਹ ਆ ਗਈ ਪਿਓਰ ਸਾਹੀਵਾਲ ਚ ਜੇ ਮੈਂ ਗੱਲ ਕਰ ਲਾਂ। ਬੱਚਾ ਕੀ ਆ ਨਾਲ ਦੇ?
ਬੱਚਾ ਜੀ ਬੱਚਾ,
ਇਹ ਆ ਗਈ ਸਾਹੀਵਾਲ। ਸੂਆ ਕਿਹੜਾ ਦੱਸਿਆ ਸੀ ਇਹਦਾ?
ਸੂਆ ਬਾਈ ਦੂਜਾ।
ਅੱਛਾ, ਦੂਜਾ ਸੂਆ, ਤਿੰਨਾਂ ਚਾਰਾਂ ਦੇ ਦਿਨਾਂ ਦੀ ਸੂਈ। ਤੇ ਤਰਸੋਂ ਬੱਚਾ ਵੀ ਦਿਖਾ ਦੀ ਤੇ ਨਾੜੂਆ ਵੀ ਨਾਲ ਹੀ ਆ ਇਹਦਾ।
ਹਾਂ ਬਾਈ, ਉਹ ਨਾੜੂਆ ਨਾਲ ਹੀ ਆ, ਛੀਲ ਠੰਡੀ ਪੂਰੀ ਆਈ। ਮੈਂ
ਤੇ ਅਗਲੇ ਬੰਨੇ ਇਹਦਾ ਲੇਵਾ ਲੂਵਾ ਵੀ ਦਿਖਾ ਦੀ ਬਾਈ।
ਕੋਈ ਹੈ ਨਹੀਂ।
ਪਿਛਲੇ ਥਣ ਤੋਂ ਤਿੱਲਾ ਕਬੈਣੀਆਂ ਤੋਂ ਬਾਈ ਨੇ ਦੱਸਤਾ। ਤੇ ਹੁਣ ਬੋਲੀ ਕਿੰਨੀ ਹੋਊ?
ਬਾਈ ਬੋਲੀ 12-13 ਕਿਲੋ ਐਨ ਨੈਟ ਆ ਇਹਦੇ ਥੱਲੇ।
12-13 ਕਿਲੋ ਰੈਡੀ ਦੀ, ਇੱਕ ਥਣ ਤਿੱਲ ਹੋਣ ਦੇ ਬਾਵਜੂਦ।
ਮੈਂ ਐਨ ਬਾਈ ਬਾਵਜੂਦ। ਹਾਂ ਦੁੱਧ ਇਹ ਸਾਡੇ ਹਿਸਾਬ ਨਾਲ ਬਾਈ ਦੁੱਧ ਇਹ ਚਵਾ ਦੂਗੀ 15-16 ਕਿਲੋ ਘੱਟੋ ਘੱਟ।
ਤੇ ਬਾਕੀ ਸੱਜਣੋ ਕੱਦ ਕਾਠ ਵਾਲੀ ਆ ਬੱਚੀ। ਅੱਛਾ, ਰੇਟ ਇਹਦਾ ਬਾਈ
ਰੇਟ ਬਾਈ ਇਹਦਾ ਹੈਗਾ 36,000,
ਕਿੰਨੇ ਦੇ ਦਾਂਗੇ ਲਾਸਟ ਜਮਨ?
ਇਹ ਜਮਾ ਲਾਸਟ 35 ਦੀ ਦੇਵਾਂਗੇ।
ਅੱਛਾ, 35,000 ਦੀ ਆਪਾਂ ਇਹ ਦੇ ਦਾਂਗੇ।
ਹਾਂਜੀ,
ਤੇ ਲੈ ਤਰਸ ਹੁਣ ਇਹਦੇ ਤੇ ਮਾਰਦੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ ਇੱਕ ਵਾਰ।
ਫੈਟ ਬਾਈ ਇਹਦੀ 7-0 ਆਉਂਦੀ ਆ ਹੁਣ ਮੈਸਾਂ ਵਾਲੀ।
ਮੈਸਾਂ ਵਾਲੀ ਫੈਂਟ ਆ,
ਜੇ ਮੱਝ ਲੈ ਲਈ ਇਹ ਲੈ ਲਈ ਇੱਕੋ ਹੀ ਗੱਲ ਆ, ਇੱਕ ਬਰਾਬਰ ਆ ਜੀ।
ਇੱਕ ਬਰਾਬਰ ਆ। ਆ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਸੂੰਦੀ ਆ?
ਇਹ ਬਾਈ ਤੀਜੇ ਸੂਏ ਸੂੰਦੀ ਆ।
ਇਹ ਗੱਬਣ ਹੈ।
ਹਾਂ ਇਹ ਗੱਭਣ ਆ, ਬਸ ਹਫਤਾ ਖੰਡ ਲਊਗੀ।
ਲੈ ਸੱਜਣੋ, ਰੰਗ ਤਾਂ ਇਹਦਾ ਨਾ ਇਹ ਆਈਟਮ ਵੀ ਇੱਕ ਯੂਨੀਕ ਜੀ ਆਈਟਮ ਹੈ ਇਹਨਾਂ ਕੋਲੇ। ਰੰਗ ਇਹਦਾ ਹੈਗਾ HF ਵਾਲਾ, ਕੱਦ ਇਹਦਾ ਹੈਗਾ ਜਰਸੀ ਵਾਲਾ, ਤੇ ਥਣ ਇਹਨੂੰ ਲੱਗਿਆ ਮੱਝਾਂ ਵਾਲਾ।
ਮੱਝਾਂ ਵਾਲਾ।
ਤਿੰਨ ਤਿੰਨ ਚੀਜ਼ਾਂ ਨੇ ਇਹਦੇ 'ਚ, ਟ੍ਰਿਪਲ ਸ਼ੇਡ ਆ ਇਹ ਚੀਜ਼।
ਇਹ ਆ ਗਈ ਸੱਜਣੋ ਟ੍ਰਿਪਲ ਸ਼ੇਡ, ਕਲਰ ਇਹਦਾ HF ਵਾਲਾ, ਕੱਦ ਇਹਦਾ ਜਰਸੀ ਵਾਲਾ। ਮੈਂ ਦੁਬਾਰਾ ਦੱਸਦਾ, ਥਣ ਇਹਨੂੰ ਮਈਆਂ ਵਾਲਾ ਲੱਗਿਆ। ਇਹ ਸੂੰਦੀ ਆ ਤੀਜੇ ਸੂਏ। ਇਹ ਕਿੰਨੇ ਕੁ ਦਿਨ ਕੱਢਦੀ ਆ?
ਬਾਈ ਇਹ ਲੈ ਜੂਗੀ 4-5 ਦਿਨ ਲੈ ਜੂ।
ਤੁਰੂ ਕਿਵੇਂ 4-5 ਦਿਨਾਂ ਨੂੰ?
ਹੱਲੇ ਮੈਂ ਹੱਲੇ ਢਿੱਲਾਂ ਹੈਗੀਆਂ ਹਵਾਨੇ 'ਚ।
4-5 ਦਿਨਾਂ ਨੂੰ ਤਾਂ ਫਿਰ ਤੁਰਿਆ ਹੀ ਨਹੀਂ ਜਾਣਾ ਇਹ ਤੋਂ।
ਮਹਾ ਇਹਦਾ ਲੈ ਕੇ ਲੇਵਾ ਉੱਠਿਆ ਨਹੀਂ ਜਾਣਾ ਜਦੋਂ ਸੂਗੀ।
ਨਹੀਂ ਸੱਜਣੋ, ਲੇਵਾ ਚੰਗਾ ਇਹਨੂੰ, ਉਹੀ ਗੱਲ ਆ ਵੀ ਇਹ
ਲੈ ਹੱਲੇ ਤਾਂ ਆ ਬਲ ਜੇ ਇਹਨੇ ਕੱਢਣੇ ਨੇ,
ਨਹੀਂ ਲੇਵਾ ਇਹਨੂੰ ਚੰਗਾ। ਤੇ ਬਾਕੀ ਮੇਨ ਗੱਲ ਆ ਜਿਹੜੀ ਜਿੱਡੀ ਕਾਪ ਆ ਉਹ ਡੱਗ ਯਾਰ ਇਹਨੇ ਲੇਵਾ 4-5 ਦਿਨਾਂ ਨੂੰ ਹੋਰ ਕਰ ਜਾਣਾ ਤਿਆਰ ਇਹਨੇ।
ਅੱਜ ਹੀ ਆਈ ਆ ਥੱਕੀ ਹੋਈ।
ਹੱਲੇ ਅੱਜ ਆਈ ਆ, ਥੋੜੀ ਥਕਾਵਟ ਮੰਨੀ ਹੋਈ ਆ।
ਅੱਛਾ, ਇੱਕ ਗੱਲ ਹੋਰ ਆ, ਹੈਗੀ ਵੀ ਛੋਟੀ ਜੀ ਆ, ਜਗ੍ਹਾ ਵੀ ਘੱਟ ਘੇਰੂ, ਤੇ ਆ ਵੀ ਇਹ ਟ੍ਰਿਪਲ ਸ਼ੇਡ ਗਈ, ਤਿੰਨ ਚੀਜ਼ਾਂ ਆ ਗਈਆਂ ਇਹਦੇ ਚ।
ਹਾਂਜੀ ਹਾਂ,
ਤੇ ਇਹਦਾ ਦੁੱਧ ਵੀ ਯਾਰ ਮੇਰਾ ਖਿਆਲ ਆ ਵੀ ਵਧੀਆ ਫੈਂਟ ਵਾਲਾ ਹੋਊ, ਕਿਉਂਕਿ ਥੋੜੀ ਕ੍ਰਾਸ ਚ ਆਉਂਦੀ ਆ ਇਹ।
ਸ਼ੀਰ ਠੰਡੀ ਵੀ ਪੂਰੀ ਐ ਨਾ। ਲੈ
ਇਹ ਕਿੰਨੇ ਕੁ ਦੁੱਧ ਦੀ ਗਰੰਟੀ ਤੇ ਆਈ ਆ?
ਬਾਈ ਇਹ ਦੁੱਧ ਦੀ ਤਾਂ ਉਹਨਾਂ ਨੇ 20 ਕਿਲੋ ਕਿਹਾ, ਆਪਾਂ 15 ਦੀ ਕਹਿ ਕੇ ਦੇਵਾਂਗੇ।
ਅੱਛਾ
ਦੁੱਧ ਚਾਹੇ 22 ਕਿਲੋ ਹੀ ਚਵਾ ਦੇ।
ਅੱਛਾ,
ਹਾਂ, ਹਵਾਨੇ ਦੇ ਹਿਸਾਬ ਨਾਲ।
ਠੀਕ ਆ ਗੱਲ।
ਹਾਂਜੀ ਹਾਂਜੀ, ਆਪਾਂ 15 ਦੀ ਦੇਵਾਂਗੇ ਬਸ।
ਆਪਾਂ 15 ਦੀ ਗਰੰਟੀ ਦੇ ਦੇ ਦਾਂਗੇ ਜੇ ਕੋਈ ਲੈ ਜਾਂਦਾ।
ਹਾਂਜੀ,
ਇਹਦਾ ਰੇਟ 15 ਕਿਲੋ ਵਾਲੀ ਦਾ,
ਇਹਦਾ ਰੇਟ ਹੈਗਾ ਬਾਈ ਲੈਣ ਦੇਣ 40,000।
ਉਹਦੇ ਚੋਂ ਮਾਨਤਾਨ ਕੋਈ?
ਮਾਣ ਤਾਣ ਕਰਾਂਗੇ, ਉਹਦਾ ਕਰਾਂਗੇ ਮਾਣ ਤਾਣ ਤਾਂ।
ਅੱਛਾ, ਲਾ ਵੀ ਤੋੜ ਦੋ ਜੀ।
ਹਾਂ, ਲਾਣੇਦਾਰ ਕਹਿੰਦਾ ਖੁੱਲ ਕੇ ਕਰ ਦਾਂਗੇ ਮਾਣ ਤਾਣ। ਹੁਣ ਖੁੱਲ ਕੇ ਮਤਲਬ ਬਾਹਲਾ ਨਾ ਸਮਝ ਲਿਓ, 1000 ਖੰਡ ਹੀ ਕਰਾਂਗੇ।
ਅੱਛਾ, ਖੁੱਲ ਕੇ ਤਾਂ ਫਿਰ 5000 ਹੁੰਦਾ।
ਜਾਂ 2000 ਕਰ ਦਾਂਗੇ ਯਾਰ।
ਹੈਂ
40 ਚ 2 ਕਰ ਦਾਂਗੇ।
ਚੱਲ ਕਰ ਦਾਂਗੇ ਵੀ ਅੱਜ ਲਾਣੇਦਾਰ ਨੇ ਕਹਿਦਾ ਵੀ ਕਰ ਦਾਂਗੇ।
ਲਾਣੇਦਾਰ ਕਹਿੰਦਾ 40 ਚ 2 ਕਰ ਦਾਂਗੇ ਬਾਈ, ਇਹੀ ਜਿਹੀ ਗੱਲ ਨਹੀਂ, 500 ਹੋਰ ਵੀ ਕਰ ਦੇਣਗੇ ਯਾਰ, ਕੋਈ ਗੱਲ ਨਹੀਂ।
ਉਹ ਬੱਸ ਬਾਈ ਬੱਸ, ਉਹ ਰੋਕ ਲਾ ਗੱਡੀ ਰੋਕ ਲਾ।
ਆ ਬੱਸ ਕਿਉਂ?
ਆ ਦੂਜੇ ਸੂਏ ਸੂੰਦੀ ਆ ਬਾਈ।
ਇਹਦਾ ਕਿਹੜਾ ਸੂਆ? ਅੱਛਾ, ਇਹ ਦੂਜੇ ਸੂਏ ਸੂੰਦੀ ਆ।
ਹਾਂ ਬਾਈ ਹਾਂ, ਇਹ ਲੈ ਜੂ 10 ਦਿਨ ਹੱਲੇ।
ਕਿੰਨੇ ਕੁ ਦਿਨ ਕੱਢਦੀ ਆ? ਇਹ 10 ਦਿਨਾਂ ਦੀ ਕੱਚੀ ਆ। ਤੇ ਸੱਜਣੋ ਇਹ ਵੀ ਆ ਗਈ ਜਰਸੀ 'ਚ, ਇਹ ਆ ਗਈ ਛੋਟੇ ਕੱਦ ਕਾਠ ਵਾਲੀ ਜਰਸੀ ਆ ਗਈ, ਥੋੜੀ ਜਗ੍ਹਾ ਘੇਰੂਗੀ।
ਹਾਂ ਜੀ,
ਕਿਸੇ ਸ਼ਹਿਰ ਸ਼ੂਰ ਵਾਲੇ ਸੱਜਣ ਨੂੰ ਚਾਹੀਦੀ ਹੋਈ ਉਹ ਕਰ ਲਿਓ ਕਨੈਕਟ ਬਾਈ ਨਾਲ।
ਇਹ ਮਰੂਤੀ ਆ ਗਈ, ਮਰੂਤੀ ਜੀ ਅੱਗੇ ਕੱਢ ਦੂ ਬਾਈ, ਉਹ ਤਾਂ ਲੱਗਦਾ ਹਫਤਾ 10 ਦਿਨ ਤੱਕ ਕੱਢੂਗੀ ਬਾਈ।
ਇਹ 10 ਦਿਨ ਕੱਢ ਦੂ ਬਾਈ? ਕਿੰਨਾ ਕੁ ਦੁੱਧ ਪਾ ਦੂ ਤੇਰੇ ਤਜਰਬੇ ਨਾਲ ਇਹ?
ਦੁੱਧ ਦੇ 12-13 ਕਿਲੋ ਆਰਾਮ ਨਾਲ ਚਬਾਈ ਜਾਣਾ ਇਹਦਾ।
10 ਮੰਨੋ ਜੀ ਚੱਲ।
ਇਹਦਾ ਰੇਟ
ਰੇਟ ਬਾਈ ਇਹਦਾ ਹੈਗਾ 32,000, 30 ਦੀ ਛੱਡ ਦਾਂਗੇ, 30 ਦੀ ਛੱਡ ਦਾਂਗੇ।
ਹੈ ਇਹ 27 28 ਦੀ ਨਹੀਂ ਛੱਡਦੇ ਹੈ, ਮਹਿੰਗਾ ਹੋ ਗਿਆ ਕੰਮ ਉਧਰ।
ਨਹੀਂ ਨਹੀਂ ਨਹੀਂ, 27 28 ਦੀ ਨਹੀਂ ਛੱਡ, ਉਹ ਮਹਿੰਗਾ ਹੋ ਗਿਆ। ਇਹ ਗਿਫਟ ਲਿਆਂਦਾ ਆਪਾਂ, ਇਹ ਘੱਟ ਪੈਸੇ ਲਾਉਣੇ ਆ ਜਿਹਦੇ।
ਅੱਛਾ, ਕਿੰਨੇ ਦੀ ਹੋ ਜੂ ਜਮੀ ਲਾਸਟ ਹੈ?
ਚੱਲ 29 ਦੀ ਦੇ ਦਾਂਗੇ, 29 ਦੀ ਦੇ ਕਰ ਦਾਂਗੇ, ਛੋੜ ਕਰ ਦਾਂਗੇ।
29 ਚੋਂ ਛੋੜ ਛੱਪਾ ਕਰ ਦਾਂਗੇ। ਉਹ ਉੱਥੇ ਹੀ ਪਹੁੰਚ ਜੂ ਗੱਲ ਸੱਜਣੋ, ਉੱਥੇ ਹੀ ਪਹੁੰਚ ਜੂ ਗੱਲ ਜਿੱਥੇ ਆਖੀ ਆ ਮੈਂ, ਪਹੁੰਚ ਜੂ ਗੱਲ, ਲਾ ਦਾਂਗੇ ਟਿਕਾਣੇ, ਇਹੀ ਜੀ ਗੱਲ ਨਹੀਂ ਇਹਦਾ ਵੀ ਘੁੰਮ ਘਮਾ ਕੇ ਆਉਣਾ ਪੈਂਦਾ ਉੱਥੇ।
ਇਹ ਗੱਲ ਆ ਕੋਈ ਉੱਥੇ ਹੀ ਤੂੰ ਘੁੰਮ ਘੁਮਾ ਕੇ ਬਾਈ ਉੱਥੇ ਹੀ ਲਿਆਉਣਾ ਗੱਲ। ਮੈਂ ਬਹੁਤ ਕਹਿਣਾ ਹੁੰਨਾ ਵੀ ਬਾਈ ਮੈਥੋਂ ਰੇਟ ਪਹਿਲਾਂ ਹੀ ਜਾਇਜ਼ ਕਰਾ ਜਾਂਦਾ, ਪਰ ਫੇਰ ਵੀ ਸੱਜਣ ਮਿੱਤਰ ਕਹਿ ਜਾਂਦੇ ਆ ਹੋਰ ਛੱਡ, ਹੋਰ ਕਰਦੇ ਆ ਮਾਨ ਤਾਨ ਤਾਂ ਇਹਦਾ।
ਠੀਕ ਆ ਗੱਲ। ਲੈ ਹੁਣ ਅਗਲੀ ਤੇ ਮਾਰਦੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ।
ਇਹ ਦੂਜੇ ਸੂਏ ਸੂਈ ਆ, ਬੱਚੀ ਮਗਰ ਆ ਜਰਸੀ,
ਅੱਛਾ, ਇਹਦੇ ਮਗਰ ਪਿਓਰ ਜਰਸੀ ਦੀ ਬੱਚੀ ਆ, ਤੇ ਬਾਕੀ ਇਹ ਵੀ ਸੱਜਣੋਂ ਜਰਸੀ 'ਚ ਹੀ ਆ ਗਈ।
ਪਿਓਰ ਜਰਸੀ ਬੱਚੀ ਪਾਲਣ ਵਾਲੀ
ਘੁਮਾ ਲਓ ਜੀ,
ਟਾਈਮ ਦਾ ਹੋਦੇ ਸਹੀ ਤੇ ਸਹੀ ਸੂਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਘੁਮਾ ਦੋ। ਟਾਈਮ ਟੂਮ ਤਾਂ ਮੈਂ ਆਪੇ ਪੁੱਛ ਲੂੰਗਾ ਇਹਨੂੰ ਕਿੰਨਾ ਹੋ ਗਿਆ
ਆ। ਇਹ ਲਾਣੇਦਾਰ ਨੂੰ ਸਿਖਾ ਦੇ ਯਾਰ ਵੀਡੀਓ ਬਣਾਉਣੀ ਮਾੜੀ।
ਹੈ।
ਬਾ ਤੂੰ 10 ਦਿਨ ਹੋਰ ਵਗ ਜਾ, ਵਿਆਹ ਆਪੀ ਸਿਖਾ ਦਾਂਗੇ। ਬਾ ਮੋੜ ਲਓ ਜੀ। ਇਹ ਆ ਗਈ ਜਰਸੀ ਸੱਜਣੋ, ਇਹ ਥੋੜੀ ਵਾਈਟ ਕਲਰ ਚ ਆ ਗਈ, ਵਾਈਟ ਸ਼ੇਡ ਆ ਇਹਦੇ ਚ ਤੇ ਡੱਬ ਵੀ ਨੇ। ਇਹਦਾ ਸੂਆ ਕਿਹੜਾ?
ਇਹ ਦੂਜੇ ਸੂਏ ਬਾਈ।
ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਉਹ ਬੱਚੀ ਆ ਬਾਈ, ਅਗਲੇ ਦਾ 20 ਦਿਨ ਦੀ ਕਹਿੰਦੇ, ਪਰ ਮਹੀਨੇ ਦੀ ਹੈਗੀ ਆ, ਮਹੀਨੇ ਸਵਾ ਮਹੀਨੇ ਦੀ ਹੈਗੀ ਆ, ਹੈਗੀ ਆ ਬਾਈ।
ਤੇ ਮਹੀਨੇ ਸਵਾ ਮਹੀਨੇ ਦੀ ਸੂਈ ਹੋਈ ਆ।
ਹਾਂ,
ਤਰਸ ਅਗਲੇ ਬੰਨੋਂ ਵੀ ਲੇਵਾ ਲੂਆ ਦਿਖਾ ਦੀ ਇਹਦਾ ਲਾ ਕੇ ਨੇੜੇ।
ਬੱਚੀ 2-3 ਹਜ਼ਾਰ ਦੀ ਆ ਬੱਚੀ ਆ।
ਅੱਛਾ, ਇਹਦੇ ਥੱਲੇ ਦੁੱਧ ਹੋਣਾ
ਦੁੱਧ 11 ਕਿਲੋ ਦੇਵਾਂਗੇ ਰੈਡੀ ਦਾ,
ਰੈਡੀ ਦਾ, ਦੁੱਧ
ਵਾਧੀ ਆ।
ਵੱਧ ਹੀ ਆ, ਦੁੱਧ 11 ਦੇਵਾਂਗੇ।
11 ਕਿ ਅੱਜ ਇਹਦੇ ਥੱਲੇ 11 ਰੈਡੀ ਦਾ।
ਮੈਂ ਕਿਹਾ ਵੱਧ ਆਈ, 11 ਦੇਵਾਂਗੇ ਆਪਾਂ।
ਰੇਟ ਇਹਦਾ
ਰੇਟ ਬਾਈ ਇਹਦਾ ਹੈਗਾ ਵਾ 35,000।
35,000 ਚੋਂ ਕਿੰਨਾ ਮਾਨਤਾਨ ਛੋਟ ਛੱਪਾ?
35 ਚੋਂ ਆਪਾਂ ਮਾਣ ਤਾਣ ਕਰ ਦਾਂਗੇ 2000, 2000 ਛੱਡ ਦਾਂਗੇ
2000 ਛੱਡ ਦਾਂਗੇ। ਇਹ 33 ਚੋਂ ਛੋਟ ਛੱਪਾ ਹੋ ਜੂ ਜਿਹੜਾ ਸੱਜਣ ਲੈਣ ਆਊਗਾ। ਤੇ ਹੁਣ ਮੈਂ ਤੁਹਾਨੂੰ ਦਿਖਾਊਂਗਾ ਇੱਕ ਸੱਜਣੋ HF, ਉਹ ਦਿਖਾਵਾਂਗੇ ਕਪੈਨ ਜਿੱਡੀ। ਲੈ ਜਗ੍ਹਾ ਦਾ ਭਾਸਾ ਉਰਾਂ ਖੋਲਿਆ ਲਾਣੇਦਾਰ ਉਹਨੂੰ ਹੁਣ ਬਾਹਰੇ। ਲੈ ਤਰਸਾ ਉੱਥੇ ਜੇ ਖੜ ਜਾ, ਜਦੋਂ ਐ ਨੂੰ ਤੁਰੂਗੀ ਨਾ ਉਹਨੂੰ ਬਾਹਰਲੇ ਪਾਸੇ ਧੁੱਪ ਜੀ ਐਨ ਦਿਖਾ ਦੀ ਸਮਾਰ ਕੇ ਮਾਰ ਕੇ ਕੈਮਰਾ ਚਾਰੇ ਪਾਸੇ। ਕਿਉਂਕਿ ਜੇ ਮੈਂ ਗੱਲ ਕਰ ਲਾਂ ਨਾ ਸੱਜਣੋ ਯਾਰ, HF ਦਾ ਕੱਦ ਜਰਸੀਆਂ ਦੇ ਮੁਕਾਬਲੇ ਉਦਾਂ ਵੀ ਵੱਡਾ ਹੁੰਦਾ, ਤੇ ਬਾਕੀ ਯਾਰ ਇਹਦੀ ਲੰਬਾਈ ਲੰਬੂਈ ਉਹਨਾਂ ਨੂੰ ਦੇਖ ਕੇ ਤੁਹਾਨੂੰ ਬਾਕੀ ਕਪੈਨ ਜਿੱਡੀ ਆਈਟਮ ਲੱਗੂਗੀ ਵੀ ਹੈਗੀ ਆ।
ਬਈ। ਇਹਨੂੰ ਸੂਈ ਨੂੰ ਹੋ ਗਏ, ਸੂਈ ਨੂੰ ਇਹਨੂੰ ਹੋ ਗਏ ਬਾਈ 2-3 ਮਹੀਨੇ।
ਤੇ ਯਾਰ ਇਹਦਾ ਲੇਵਾ ਲੂਵਾ ਵੀ ਚੰਗਾ ਬਾਈ ਹਨਾ। ਅੱਛਾ
ਹਾਂ, ਬੱਚਾ ਨਹੀਂ ਹੈਗਾ, ਬੱਚਾ ਹੈ ਨਹੀਂ।
ਅੱਛਾ, ਬੱਚਾ ਹੈ ਨਹੀਂ, ਸੂਈ 2-3 ਮਹੀਨਿਆਂ ਦੀ ਆ।
ਹਾਂ, ਤਾਜੀ ਦੁੱਧ ਦਿੰਦੀ ਆ ਇਹ 26-27 ਕਿਲੋ।
ਅੱਜ ਕਿੰਨਾ ਹਾਜ਼ਰ ਅੱਜ?
ਅੱਜ ਹੈਗਾ ਇਹਦੇ ਥੱਲੇ 16-17 ਕਿਲੋ ਹਾਜ਼ਰ ਆ, 15 ਕਹਿ ਕੇ ਦੇਵਾਂਗੇ ਅੱਜ।
ਅੱਛਾ, ਅੱਜ ਇਹ ਥੱਲੇ 15-16 ਕਿਲੋ ਰੈਡੀ ਦਾ।
ਹਾਂ ਜੀ ਹਾਂ, ਮਾਹੇ ਰੈਡੀ ਦਾ।
ਪਾਸਾ ਕਿਵੇਂ ਲੱਗਦਾ ਬੈਠਣ ਵਾਲਾ?
ਇਹ ਬਾਈ ਥੋੜਾ ਜਿਹਾ ਹੈਗਾ ਫਰਕ 19-21 ਦਾ, ਦੁੱਧ ਨਹੀਂ ਘੱਟ ਹੈਗਾ, ਸਾਈਡ ਦਾ ਹੈਗਾ।
ਅੱਛਾ ਨਹੀਂ, ਪਾਸਾ ਤਾਂ ਰੱਖਦੀ ਆ 19 21 ਬਸ ਤਰਸ ਇਧਰ ਨੂੰ ਲਿਆ, 19 21 ਪਾਸਾ ਰੱਖਦੀ ਆ।
ਹਾਂਜੀ,
ਸੂਆ ਕਿਹੜਾ ਇਹਦਾ?
ਸੂਆ ਬਾਈ ਇਹਦਾ ਤੀਜਾ, ਤੀਜਾ ਸੂਆ,
ਤੀਜਾ ਸੂਆ। ਦੁੱਧ ਹੁਣ 15 ਕਿਲੋ ਰੈਡੀ ਦਾ, 2-3 ਮਹੀਨਿਆਂ ਦੀ ਸੂਈ ਆ।
ਐਨ ਰੈਡੀ ਦਾ ਰੈਡੀ।
ਰੇਟ ਇਹਦਾ?
ਹਾਂਜੀ ਹਾਂਜੀ, ਰੇਟ ਬਾਈ ਇਹਦਾ ਹੈਗਾ ਵਾ 38,000।
ਗੱਬਣ ਛੱਬਣ ਕਿੰਨੇ ਦੀ ਛੱਡ ਦਾਂਗੇ?
ਨਹੀਂ, ਗੱਭਣ ਨਹੀਂ ਹੈਗੀ ਬਾਈ, ਹੱਲੇ ਹੀਟ ਚ ਆ ਕੇ ਹਟੀ ਆ ਆਪਣੇ ਕੋਲੇ।
ਜਮੀ ਲਾਸਟ ਲਾਸਟ ਦੱਸ ਦਿਓ ਜਮੀ।
ਜਮਾ ਲਾਸਟ ਇਹ ਆਪਾਂ 37 ਦੀ ਦੇਵਾਂਗੇ।
35 ਦੀ ਨਹੀਂ ਦਿੰਦੇ ਆਪਾਂ ਲਾਸਟ।
ਚੱਲ 36 ਦੀ ਦੇ ਦਾਂਗੇ, 36 ਦੀ ਦੇ ਦਾਂਗੇ। ਚੱਲ
ਲੈ ਸੱਜਣੋ 36,000 ਦੀ ਬਾਈ ਕਹਿੰਦਾ ਦੇ ਦਾਂਗੇ, ਉਹਦੇ ਚ ਮਾਨਤਾਨ ਹੋ ਜੂ, ਘੁੰਮ ਘਮਾ ਕੇ ਗੇਮ ਆ ਜਾਣੀ ਆ ਉੱਥੀ।
ਉਹ ਵੀ ਕੱਢ ਲਿਓ,
ਤੇ ਉਹ ਲਾਸਟ ਵਾਲੀ ਵੀ ਕੱਢ ਲਿਆ। ਉਹਦਾ ਕਿਹੜਾ ਸੂਆ ਸੂੰਦੀ ਆ?
ਉਹ ਸੁੰਦੀ ਆ ਤੀਜੇ ਸੂਏ।
ਅੱਛਾ, ਉਹਦਾ ਦੂਜੇ ਦਾ ਕੀ ਰਿਕਾਰਡ ਆ ਦੁੱਧ ਦਾ?
ਹਾਂਜੀ, ਦੂਜੇ ਦਾ ਬਾਈ ਆਪਾਂ ਗੱਭਣ ਲਿਆਂਦੀ ਸੀ ਇਹ।
ਅੱਛਾ,
ਹਾਂ, 13-14 ਕਿਲੋ ਗੱਭਣ ਦਈ ਗਈ, ਆਪਾਂ 3 ਕੁ ਮਹੀਨਿਆਂ ਦੀ ਗੱਭਣ ਲਿਆਂਦੀ ਸੀ ਇਹ।
ਹੁਣ ਕਿੰਨੇ ਦਿਨ ਕੱਢਦੀ ਆ ਇਹ?
ਹੁਣ ਬਾਈ ਲੈ ਜੂਗੀ, ਹੱਲੇ ਇਹਨੂੰ 9ਵਾਂ ਸਟਾਰਟ ਹੋਇਆ, ਯਾਨੀ ਲੈ ਹਵਾਨੇ ਦੇ ਹਿਸਾਬ ਨਾਲ ਤਾਂ ਲਊਗੀ ਹੱਲੇ 20 ਕੁ ਦਿਨ ਤਾਂ, 20-25 ਲੈ ਜਾਊਗੀ।
ਅੱਛਾ ਅੱਛਾ, 20-25 ਦਿਨ ਲੈ ਜੂਗੀ।
ਮੂਹਰੇ ਵਧੀਆ ਰੁੱਤ ਚ ਆਉਂਦੀ ਆ, ਗਰਮੀ ਨਹੀਂ ਮੰਨਣੀ, ਕਰੋਸ ਚ ਆ ਬਾਈ।
ਦੁੱਧ ਪਾ ਦੂ 14 ਕਿਲੋ।
ਮਾ ਪਾ ਦੂ ਬਾਈ, ਪਾ ਦੂ। ਐਤਕੀ ਆਪਾਂ ਛੱਡੀ ਵੀ ਟਾਈਮ ਨਾਲ ਹੀ ਆ।
ਇਹਦਾ ਰੇਟ
ਰੇਟ ਬਾਈ ਇਹਦਾ ਵੀ 38,000 ਆ।
ਦੇ ਸਾਮੂ ਵੀ 38 ਲਿਆ ਕੇ ਨੂੰ
ਉਹ ਸਾਹਮਣੇ ਉਹ ਹਾਜ਼ਰ ਕਰੀ ਤਾਂ ਇਹ 50 ਦੀ ਜਾਊਗੀ, ਛੱਡ ਦਾਂਗੇ ਇਹ ਆਪਾਂ 36 ਦੀ ਛੱਡ ਦਾਂਗੇ, 36 ਦੀ ਜਮਾ ਨਾਲ।
ਕਿੰਨੇ ਦੀ ਛੱਡ ਦਾਂਗੇ? ਜਮੀ ਲਾਸਟ ਰੇਟ ਦੱਸ ਦਿਓ, ਜਮੀ ਫਿਕਸ ਰੇਟ। 36,000 ਦੀ। 36 ਚੋਂ ਕਰ ਦਾਂਗੇ ਮਾਨਤਾ ਨਾ।
ਬਸ ਛੋੜ ਛੱਪਾ ਹੀ ਹੋਊਗਾ ਜੀ।
ਤਾਂ ਨੰਬਰ ਬੋਲ ਦਿਓ ਆਪਣਾ।
ਇੱਕ ਉਹ ਬੱਚੀ ਰਹਿ ਗਈ, ਉਹ ਬੱਚੀ ਰਹਿ ਗਈ, ਰਹਿੰਦਾ ਜੀ ਰਹਿੰਦਾ।
ਕਿਹੜੀ ਰਹਿ ਗਈ? ਰਹਿੰਦਾ ਨਾ ਹਜੇ ਕੋਈ? ਅੱਛਾ, ਆਹ ਵੱਛੀ ਵੀ ਦਿਖਾ ਦੇ ਬਾਈ ਖੋਲ ਕੇ, ਬਾਈ ਕਹਿੰਦਾ ਰਹਿ ਗਈ ਐਟਮ ਇੱਕ ਛੋਟੀ ਜਿਹੀ।
ਨਗ ਤਾਂ ਬਾਈ ਆਪਾਂ ਹੁਣ ਬਣਾਉਣ ਲੱਗੇ ਹੋਏ ਆ, ਨਗ ਤਾਂ ਹੁਣ ਇੱਥੇ।
ਇਹਦੀ ਉਮਰ ਕਿੰਨੀ ਕੁ ਹੈ?
ਇਹਦੀ ਉਮਰ ਹੈਗੀ ਆ ਜੀ 4 ਕੁ ਮਹੀਨਿਆਂ ਦੀ।
ਇਹਦਾ ਯਾਰ ਜੇ ਕੋਈ ਦੋ ਗਾਵਾਂ ਲੈ ਜਾਊਗਾ ਨਾਲ ਗਿਫਟ ਦੇ ਦੀ।
ਨਹੀਂ ਨਹੀਂ ਬਾਈ, ਗਿਫਟ ਵਾਲਾ ਕੰਮ ਕਿੱਥੇ ਆ?
ਹੈ? ਅੱਛਾ, ਇਹ ਕਿੰਨਾ ਕਾਲੀ ਆ?
ਹੋਰ ਕਿਰਾਇਆ ਭਾੜਾ ਬਾਹਲਾ ਪੈ ਜਾਂਦਾ।
ਉਹ ਇਹਦਾ ਟੂਲ ਟਾਲ ਚ ਹੀ ਪਾ ਲਿਆ ਹੋਵੇਗਾ ਤੂੰ।
ਨਹੀਂ ਨਹੀਂ, ਉਹ ਗਾਈਆਂ ਦੇ ਕਿਰਾਇਆ ਭਾੜਾ ਵੱਧ ਪੈ ਜਾਂਦਾ, 1000 2000 ਊਂ ਖਾ ਜਾਂਦੇ ਆ ਜੀ।
ਉਹ ਇਹਦਾ ਟੂਲ ਟਾਲ ਚ ਵੜ ਕੇ ਆ ਗਈ ਹੋਣੀ ਯਾਰ, ਇਹਨੇ ਕਿਹੜਾ ਗੱਡੀ 'ਚ ਥਾਂ ਰੋਕਿਆ ਹੋਊਗਾ ਕਿਤੇ।
ਹੈਂ,
ਹੂੰ।
ਇਹ ਬਾਈ ਆਪਾਂ ਦੇ ਦਾਂਗੇ 5500 ਦੀ।
ਅੱਛਾ ਯਾਰ,
ਹਾਂ, ਵੱਛੀ ਪਾਲਣ ਵਾਲੀ ਆ, ਜਾਤ ਵਾਲੀ ਆ, ਜੱਤ ਦੇਖੋ ਹੁਣ ਲੈ
ਨਹੀਂ ਜਾਤ ਕੁਆਲਿਟੀ ਤਾਂ ਚੰਗੀ ਆ, ਸਾਹਮਣੀ ਪੈਣੀ ਆ ਖਾਸਾ ਚਿਰ।
ਸਾਂਭਣ ਨੂੰ ਤਾਂ ਕੀ ਆ, ਇਹਨੇ ਕੀ ਖਾਣਾ ਇਹਨੇ।
4000 ਤਾਂ ਸਾਡਾ ਬੰਦਾ ਹੀ ਲਾ ਗਿਆ, ਭਈਆ ਹੀ ਲਾ ਗਿਆ ਤੇ 4000 ਦਾ ਮੈਨੂੰ
ਹੈਂ? 4000 ਰੁਪਇਆ ਲੇਬਰ ਵਾਲਾ।
ਕਹਿੰਦਾ ਦੇ ਦਿਓ ਮੈਨੂੰ ਪਾਲਣ ਨੂੰ।
ਮਹੀਨਾ ਲਵਾਉਗਾ ਮੇਰੇ ਤੋਂ।
ਅੱਛਾ, ਉਹ ਫੇਰ ਤਾਂ ਲੋਟ ਲਾਈ ਜਾਂਦਾ ਦੀ 4000 ਹੈ।
ਨਹੀਂ, 5500 ਦੀ ਦੇਵਾਂਗੇ ਆਪਾਂ।
ਅੱਛਾ, ਲੈ ਨੰਬਰ ਬੋਲ ਦੇ ਆਪਣਾ ਬਾਈ।
ਨੰਬਰ ਬਾਈ ਆਪਣਾ ਹੈਗਾ 62849 43623।
ਹਾਂਜੀ, ਹੋਰ ਨੰਬਰ ਕੋਈ?
ਹਾਂਜੀ, ਹੋਰ ਇੱਕ 77196 97601।
ਹੋਰ ਕੋਈ?
ਹੋਰ ਲਾਣੇਦਾਰ ਦਾ ਜੀ, ਸ਼ਾਇਦ ਕੱਲ ਨੂੰ ਬੀਜੀ ਆ ਇਹ ਫੋਨ, ਸ਼ਾਇਦ ਹੀ ਚੱਕਣ। ਨੰਬਰ ਆਪਾਂ ਬੋਲ ਦਿੰਦੇ ਆ 98557
ਠੀਕ ਹੈ ਗੱਲ ਆ। ਨਹੀਂ ਫੇਰ ਬੋਲੀ ਨਾ, ਫੇਰ ਉਹੀ ਨੰਬਰ ਦੁਬਾਰਾ ਤੇਰੇ ਵਾਲੀ ਬੋਲਦੇ ਜਿਹੜਾ ਚੱਕੋਗੇ ਫੋਨ।
62849 43623।
ਲੈ ਤਰਸ ਇੱਕ ਵਾਰੀ ਸਾਰੀਆਂ ਦੇ ਕੈਮਰਾ ਫੇਰ ਘੁਮਾ ਦੇ।
ਬਾਕੀ ਬਾਈ ਨੰਬਰ ਤਾਂ ਹੁਣ ਸਾਰਿਆਂ ਕੋਲੇ ਪਹੁੰਚੇ ਹੀ ਹੋਏ ਨੇ, ਆਪਣਾ ਫੋਟੋ ਦੇਖ ਕੇ ਫੋਨ ਹੀ ਲਾਉਂਦੇ ਆ।
ਹਾਂਜੀ, ਉਹ ਕੋਈ ਨਵਾਂ ਬੰਦਾ ਵੀ ਹੁੰਦਾ ਕਈ ਵਾਰੀ।
ਆਪਣੇ ਗਾਈਆਂ ਦੀ ਵੀਡੀਓ ਦਾ ਘੱਟ ਹੀ ਪੂਰੀ ਦੇਖਦੇ ਨੇ, ਜੇ ਫੋਟੋ ਦੇਖ ਕੇ ਫੋਨ ਲਾ ਲੈਂਦੇ ਨੇ।
ਫੋਟੋ ਜੇ ਮੈਂ ਤੇਰੀ ਨਾਲ ਆਈ ਅੱਜ ਫਿਰ।
ਹੈਂ ਨਾ ਬਾਈ, ਫੇਰ ਤਾਂ ਪਤਾ ਨਹੀਂ ਲੱਗਣਾ ਬੰਦਿਆਂ ਨੂੰ, ਆਪਣੇ ਮਿੱਤਰ ਪਿਆਰਿਆਂ ਪਤਾ ਨਹੀਂ ਲੱਗਣਾ ਫਿਰ।
ਹੈਂ? ਅੱਛਾ, ਨਾ ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜੀ ਵੀ ਵੱਛੀ ਪਸੰਦ ਆਊਗੀ ਨਾ, ਫੋਨ ਤੇ ਬਾਈ ਨਾਲ ਸੰਪਰਕ ਬਣਾ ਕੇ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲਿਜਾ ਸਕਦੇ ਹੋ। ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ।